ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਆਪਦੇ ਕਿਸੇ ਦੁੱਖ ਤਕਲੀਫ ਦੇ ਕਾਰਨ ਪਰੇਸ਼ਾਨ ਹਨ। ਉਹਨਾਂ ਦੀ ਕੋਈ ਇੱਛਾ ਅਧੂਰੀ ਹੈ ਜੋ ਪੂਰੀ ਨਹੀਂ ਹੋ ਰਹੀ, ਜਿਹੜੇ ਕਿਸੇ ਵੀ ਚੀਜ਼ ਨੂੰ ਹਾਸਲ ਨਹੀਂ ਕਰ ਪਾ ਰਹੇ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਹੈ ਤੁਹਾਨੂੰ ਕੋਈ ਵੀ ਦੁੱਖ ਹੋਵੇ ਤਾਂ ਅੱਜ ਤੁਹਾਨੂੰ ਚਾਰ ਅੱਖਰਾਂ ਦਾ ਸ਼ਕਤੀਸ਼ਾਲੀ ਸ਼ਬਦ ਦੱਸਣ ਜਾ ਰਹੇ ਹਾਂ। ਜੋ ਮੇਰੀਆਂ ਭੈਣਾਂ amrit vele ਦੀ ਚਾਹ ਬਣਾਉਣ ਲੱਗਿਆਂ ਇਸ ਸ਼ਬਦ ਦਾ ਜਾਪ ਕਰ ਲੈਣ ਤਾਂ ਇਹ ਸ਼ਕਤੀਸ਼ਾਲੀ ਸ਼ਬਦ ਤੁਹਾਡੀ ਜ਼ੁਬਾਨ ਤੇ ਆਉਂਦਿਆਂ ਹੀ ਅਸਰ ਕਰੇਗਾ, ਤੁਹਾਡੀ ਹਰ ਨਿਰਾਸ਼ਾ ਦੂਰ ਕਰ ਦੇਵੇਗਾ। ਇਹ ਤੁਸੀਂ ਅਜਮਾ ਕੇ ਵੇਖ ਲੈਣਾ। ਇਸ ਲਈ ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਸੁਣਨਾ ਤੇ ਸਮਝਣਾ। ਪਿਆਰੀ ਸਾਧ ਸੰਗਤ ਜੀ, ਖੁਸ਼ ਹੋਣਾ, ਚੜ੍ਹਦੀ ਕਲਾ ਵਿੱਚ ਰਹਿਣਾ, ਚਿੰਤਾ ਮੁਕਤ ਰਹਿਣਾ, ਇਹ ਸਭ ਸਾਡੇ ਆਪਦੇ ਹੱਥ ਵਿੱਚ ਹੈ। ਅਸੀਂ ਚਾਹੀਏ ਤਾਂ ਅਸੀਂ ਆਪਦੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖ ਸਕਦੇ ਹਾਂ, ਆਪਦੇ ਆਪ ਨੂੰ ਨਿਰਾਸ਼ਾ ਵਿੱਚੋਂ ਕੱਢ ਸਕਦੇ ਹਾਂ। ਇਸ ਲਈ ਅੱਜ ਦੀ ਇਸ ਵੀਡੀਓ ਵਿੱਚ ਇੱਕ ਜੁਗਤ ਤੇ ਇੱਕ ਸ਼ਬਦ ਤੁਹਾਡੇ ਨਾਲ ਸਾਂਝਾ ਕਰਾਂਗੇ। ਸਾਧ ਸੰਗਤ ਜੀ, ਕਹਿੰਦੇ ਹਨ ਨਾਨਕਸਰ ਦੇ ਨੇੜੇ ਇੱਕ ਮਸਜਿਦ ਸੀ। ਉਸ ਮਸਜਿਦ ਦੇ ਵਿੱਚ ਇੱਕ ਮੌਲਵੀ ਰਹਿੰਦਾ ਸੀ। ਉਹ ਮੌਲਵੀ ਕੁਰਾਨ ਸ਼ਰੀਫ ਦਾ ਪਾਠ ਬਹੁਤ ਕਰਦਾ ਸੀ, ਇਸ ਲਈ ਉਸ ਨੂੰ ਸਾਰਾ ਹੀ ਪਾਠ ਕੰਠ ਸੀ, ਗ੍ਰੰਥ ਉਸ ਦੇ ਜ਼ੁਬਾਨੀ ਯਾਦ ਸੀ। ਇਸ ਮੌਲਵੀ ਦੇ ਅੰਦਰ ਰੱਬ ਨੂੰ ਮਿਲਣ ਦਾ ਚਾਅ ਪੈਦਾ ਹੋ ਗਿਆ, ਜਿਸ ਕਰਕੇ ਉਹ ਸਾਰਿਆਂ ਤੋਂ ਕੋਈ ਨਾ ਕੋਈ ਜੁਗਤ ਪੁੱਛਦਾ ਰਹਿੰਦਾ। ਇਸੇ ਹੀ ਤਰ੍ਹਾਂ ਕਿਸੇ ਨੇ ਉਸ ਨੂੰ ਦੱਸਿਆ ਕਿ ਫਲਾਣੇ ਫਲਾਣੇ ਸ਼ਹਿਰ ਵਿੱਚ ਇੱਕ ਮਹਾਂਪੁਰਖਾਂ ਦੀ ਟੋਲੀ ਆਈ ਹੈ ਜੋ ਚਾਲੀਸਾ ਕਟਵਾਉਂਦੇ ਹਨ। ਚਾਲੀਸਾ ਕੱਟਣ ਦੇ ਨਾਲ ਆਖਦੇ ਹਨ ਕਿ ਰੱਬ ਦੀ ਪ੍ਰਾਪਤੀ ਹੋ ਜਾਂਦੀ ਹੈ। ਮੌਲਵੀ ਪਤਾ ਕਰਦਾ ਕਰਾਉਂਦਾ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਇਹ ਚਾਲੀਸਾ ਕਰਾਇਆ ਜਾਂਦਾ ਸੀ। ਉੱਥੇ ਜਾ ਕੇ ਉਸ ਨੂੰ ਪਤਾ ਲੱਗਾ ਕਿ ਚਾਲੀਸਾ ਜੇ ਕਰਨਾ ਹੈ ਤਾਂ 40 ਦਿਨ ਭੋਰੇ ਦੇ ਅੰਦਰ ਰਹਿਣਾ ਪਵੇਗਾ, ਬਾਹਰੋਂ ਤਾਲਾ ਲਗਾ ਦਿੱਤਾ ਜਾਵੇਗਾ, ਅੰਦਰ 40 ਜੌਂ ਤੇ ਇੱਕ ਗੜਵਾ ਪਾਣੀ ਦਾ ਲੈ ਕੇ ਜਾਣਾ ਹੈ। 40 ਦਿਨਾਂ ਦੇ ਵਿੱਚ ਇੱਕ ਦਿਨ ਵਿੱਚ ਬਸ ਇੱਕ ਜੌਂ ਤੇ ਇੱਕ ਘੁੱਟ ਪਾਣੀ ਦਾ ਹੀ ਪੀਣਾ ਹੈ। ਇਹ ਗੱਲ ਪਹਿਲਾਂ ਹੀ ਲਿਖਵਾ ਦਿੱਤੀ ਜਾਂਦੀ ਸੀ ਕਿ ਜੋ ਕੋਈ ਵੀ ਭੋਰੇ ਦੇ ਅੰਦਰ ਚਾਲੀਸਾ ਕੱਟਣ ਜਾਂਦਾ ਹੈ, ਉਹ ਜੇਕਰ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ ਤਾਂ ਉਹ ਆਪਦੀ ਮੌਤ ਦਾ ਆਪ ਜ਼ਿੰਮੇਵਾਰ ਹੋਵੇਗਾ। ਮੌਲਵੀ ਵੀ ਇਹ ਸਭ ਕਰਨ ਲਈ ਰਾਜ਼ੀ ਹੋ ਗਿਆ। ਇੱਕ ਦੋ ਦਿਨ ਉਸਨੇ ਆਪਦੀ ਕਿਰਿਆ ਨੂੰ ਠੀਕ ਕੀਤਾ ਤੇ ਫਿਰ 40 ਜੌਂ ਦੇ ਦਾਣੇ ਤੇ ਪਾਣੀ ਦਾ ਗੜਵਾ ਲੈ ਕੇ ਭੋਰੇ ਦੇ ਅੰਦਰ ਚਲਾ ਗਿਆ। ਅੰਦਰ ਹਜੇ ਪੌੜੀਆਂ ਉਤਰਿਆ ਹੀ ਸੀ ਕਿ ਬਾਹਰੋਂ ਤਾਲਾ ਲਗਾ ਦਿੱਤਾ ਗਿਆ। ਉਸਨੇ ਜਦੋਂ ਅੰਦਰ ਹਨੇਰਾ ਵੇਖਿਆ, ਉਸ ਦੇ ਸਾਹ ਔਖੇ ਹੋਣ ਲੱਗੇ ਤੇ ਉਹ ਡੋਲ ਗਿਆ ਤੇ ਉੱਚੀ ਉੱਚੀ ਰੋਣ ਲੱਗਾ। ਮੌਲਵੀ ਨੂੰ ਲੱਗ ਰਿਹਾ ਸੀ ਕਿ ਇਹ ਉਸ ਦੇ ਆਖਰੀ ਪਲ ਹਨ। ਉਹ ਆਪਦੀ ਜ਼ਿੰਦਗੀ ਦੀ ਭੀਖ ਮੰਗ ਰਿਹਾ ਸੀ। ਹਜੇ ਉਹ ਰੋ ਹੀ ਰਿਹਾ ਸੀ, ਘੁੱਪ ਹਨੇਰੇ ਦੇ ਵਿੱਚ ਇੱਕਦਮ ਪ੍ਰਕਾਸ਼ ਹੋਇਆ ਤੇ ਚਿੱਟੇ ਕੱਪੜੇ ਪਾਏ ਹੋਏ ਤੇ ਇੱਕ ਬਿਰਧ ਬਾਬੇ ਦੀ ਆਵਾਜ਼ ਆਈ ਕਿ ਮੌਲਵੀ, ਕੀ ਹੋਇਆ, ਕਿਉਂ ਰੋ ਰਿਹਾ ਏਂ? ਮੌਲਵੀ ਉਦਾਸ ਹੋ ਕੇ ਕਹਿੰਦਾ ਹੈ, ਮੈਂ ਤਾਂ ਰੱਬ ਨੂੰ ਮਿਲਣ ਵਾਸਤੇ ਇੱਥੇ ਆਇਆ ਸਾਂ, ਪਰ ਹੁਣ ਤਾਂ ਮੈਂ 40 ਦਿਨ ਇੱਥੋਂ ਬਾਹਰ ਵੀ ਨਹੀਂ ਜਾ ਸਕਦਾ। ਮੈਨੂੰ ਤਾਂ ਲੱਗਦਾ ਹੈ ਮੇਰੀ ਇੱਥੇ ਹੀ ਜਾਨ ਨਿਕਲ ਜਾਣੀ ਹੈ। ਤਾਂ ਅੱਗੋਂ ਬਾਬਾ ਜੀ ਨੇ ਕਿਹਾ, ਤੂੰ ਜਗਰਾਵੀਂ ਚਲਾ ਜਾ, ਉੱਥੇ 6 ਫੁੱਟ ਰੱਬ ਧਰਤੀ ਤੇ ਉਤਰਿਆ ਹੈ, ਤੈਨੂੰ ਤੇਰੇ ਸਵਾਲਾਂ ਦੇ ਸਾਰੇ ਜਵਾਬ ਮਿਲ ਜਾਣਗੇ, ਤੇਰੇ ਮਸਲਿਆਂ ਦੇ ਹੱਲ ਉੱਥੇ ਮਿਲਣਗੇ। ਇਹ ਕਹਿ ਕੇ ਬਿਰਧ ਬਾਬਾ ਅਲੋਪ ਹੋ ਗਿਆ। ਮੌਲਵੀ ਨੇ ਹਿੰਮਤ ਕੀਤੀ ਤੇ ਵਾਪਸ ਪੌੜੀਆਂ ਚੜ੍ਹਿਆ। ਉਸ ਨੂੰ ਇੰਜ ਲੱਗਾ ਜਿਵੇਂ ਕਿਸੇ ਨੇ ਬਾਹਰੋਂ ਦਰਵਾਜ਼ਾ ਖੋਲ੍ਹ ਦਿੱਤਾ ਹੋਵੇ। ਜਦੋਂ ਮੌਲਵੀ ਬਾਹਰ ਨਿਕਲਿਆ ਤਾਂ ਉਹ ਪਰਮਾਤਮਾ ਦਾ ਸ਼ੁਕਰ ਕਰਦਾ ਹੋਇਆ ਸਿੱਧਾ ਹੀ ਉੱਥੋਂ ਜਗਰਾਵਾਂ ਵੱਲ ਨੂੰ ਤੁਰ ਪਿਆ। ਉੱਥੇ ਸੰਗਤਾਂ ਦੇ ਨਾਲ ਪਹੁੰਚ ਕੇ ਜਦੋਂ ਉਸਨੇ ਬਾਬਾ ਜੀ ਦੇ ਦਰਸ਼ਨ ਕੀਤੇ ਤਾਂ ਉਹ ਹੈਰਾਨ ਰਹਿ ਗਿਆ ਕਿ ਇਹ ਤਾਂ ਉਹੀ ਬਿਰਧ ਬਾਬਾ ਹੈ ਜਿਸ ਨੇ ਉਸ ਨੂੰ ਦਰਸ਼ਨ ਦਿੱਤੇ ਸਨ, ਭੋਰੇ ਵਿੱਚੋਂ ਬਾਹਰ ਕੱਢਿਆ ਸੀ। ਉਸ ਨੇ ਅਗਾਂਹ ਹੋ ਕੇ ਬਾਬਾ ਜੀ ਦੇ ਦਰਸ਼ਨ ਕੀਤੇ ਤੇ ਬਾਬਾ ਜੀ ਉਸ ਨੂੰ ਪੁੱਛਣ ਲੱਗੇ, ਭਾਈ ਕਿਵੇਂ ਆਇਆ ਹੈ? ਹੁਣ ਉਹ ਮੌਲਵੀ ਬੈਰਾਗ ਵਿੱਚ ਆ ਗਿਆ ਤੇ ਨਾਲ ਨਾਲ ਬੇਨਤੀਆਂ ਕਰਨ ਲੱਗਾ ਕਿ ਬਾਬਾ ਜੀ, ਮੌਤ ਮੂੰਹ ਵਿੱਚੋਂ ਬਚਾਉਣ ਵਾਲਾ ਵੀ ਤੂੰ, ਮੈਨੂੰ ਇਹ ਰਸਤਾ ਵਿਖਾਉਣ ਵਾਲਾ ਵੀ ਤੂੰ, ਇੱਥੋਂ ਤੱਕ ਪਹੁੰਚਾਉਣ ਵਾਲਾ ਵੀ ਤੂੰ। ਤਾਂ ਬਾਬਾ ਜੀ ਮੁਸਕਰਾਉਣ ਲੱਗੇ ਤੇ ਮੌਲਵੀ ਨੂੰ ਕਹਿੰਦੇ ਕਿ ਮੌਲਵੀ, ਤੂੰ ਕੀ ਕਰਦਾ ਏਂ? ਤਾਂ ਮੌਲਵੀ ਕਹਿੰਦਾ ਕਿ ਬਾਬਾ ਜੀ, ਮੈਂ ਕੁਰਾਨ ਪੜ੍ਹ ਲੈਂਦਾ ਹਾਂ। ਬਾਬਾ ਜੀ ਕਹਿਣ ਲੱਗੇ, ਮੌਲਵੀ, ਸਾਨੂੰ ਵੀ ਕੁਰਾਨ ਪੜ੍ਹ ਕੇ ਸੁਣਾ। ਮੌਲਵੀ ਕੁਰਾਨ ਪੜ੍ਹਨ ਲੱਗਾ। ਬਾਬਾ ਜੀ ਬੜੀ ਹੀ ਸ਼ਰਧਾ ਦੇ ਨਾਲ, ਨਿਹਚਾ ਦੇ ਨਾਲ ਕੁਰਾਨ ਦਾ ਪਾਠ ਮੌਲਵੀ ਤੋਂ ਸੁਣਨ ਲੱਗੇ। ਜਦੋਂ ਮੌਲਵੀ ਕੁਰਾਨ ਦਾ ਪਾਠ ਸੁਣਾ ਰਿਹਾ ਸੀ ਤਾਂ ਇੱਕ ਪੰਕਤੀ ਬਾਬਾ ਜੀ ਨੇ ਉਸ ਨੂੰ ਵਿੱਚੇ ਹੀ ਰੋਕ ਦਿੱਤਾ ਕਿ ਮੌਲਵੀ, ਤੂੰ ਇਹ ਪੰਕਤੀ ਠੀਕ ਨਹੀਂ ਪੜ੍ਹੀ। ਮੌਲਵੀ ਕਹਿੰਦਾ ਕਿ ਨਹੀਂ ਬਾਬਾ ਜੀ, ਮੈਂ ਬਿਲਕੁਲ ਠੀਕ ਪੜ੍ਹ ਰਿਹਾ ਹਾਂ। ਤਾਂ ਬਾਬਾ ਜੀ ਨੇ ਉਸ ਵਕਤ ਆਪ ਉਸ ਪੰਕਤੀ ਨੂੰ ਪੜ੍ਹ ਕੇ ਮੌਲਵੀ ਨੂੰ ਸੁਣਾਇਆ ਤੇ ਉਸ ਦੇ ਸਹੀ ਅਰਥ ਕੀਤੇ। ਬਾਬਾ ਜੀ ਦੀ ਰਸਨਾ ਤੋਂ ਕੁਰਾਨ ਦਾ ਪਾਠ ਸੁਣ ਕੇ ਮੌਲਵੀ ਹੈਰਾਨ ਸੀ ਤੇ ਉਹ ਸਮਝ ਗਿਆ ਸੀ ਕਿ ਇਹ ਬਾਬਾ ਜੀ ਤਾਂ ਆਪ ਖੁਦਾ ਦਾ ਰੂਪ ਹਨ ਜੋ ਧਰਤੀ ਤੇ ਆਏ ਹਨ ਭਲੇ ਲਈ। ਬਾਬਾ ਨੰਦ ਸਿੰਘ ਜੀ ਦੇ ਪੈਰੀਂ ਪੈ ਗਿਆ ਤੇ ਰੋ ਰੋ ਕੇ ਕਹਿਣ ਲੱਗਾ, ਬਾਬਾ ਜੀ, ਮੈਨੂੰ ਬਖਸ਼ ਲਓ, ਮੇਰੀ ਜ਼ਿੰਦਗੀ ਸਵਾਰ ਦਿਓ। ਬਾਬਾ ਜੀ ਮਿਹਰ ਦੇ ਘਰ ਵਿੱਚ ਆ ਗਏ ਤੇ ਕਹਿਣ ਲੱਗੇ, ਮੌਲਵੀ, ਤੂੰ ਮੁਸਲਮ ਹੈ, ਪਰ ਤੂੰ ਸੁਖਮਨੀ ਸਾਹਿਬ ਜੀ ਦੀ ਪੋਥੀ ਲੈ ਜਾ ਤੇ ਰੋਜ਼ ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਕਰ। ਮੌਲਵੀ ਅੱਗੋਂ ਕਹਿਣ ਲੱਗਾ, ਬਾਬਾ ਜੀ, ਤੁਸੀਂ ਮੈਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾ ਦਿਓ। ਬਾਬਾ ਜੀ ਨੇ ਕਿਹਾ, ਨਹੀਂ ਮੌਲਵੀ, ਤੂੰ ਮੁਸਲਿਮ ਧਰਮ ਵਿੱਚ ਰਹਿ ਕੇ ਹੀ ਸੱਚ ਦਾ ਪ੍ਰਸਾਰ ਕਰਿਆ ਕਰ। ਮੌਲਵੀ ਨੇ ਸੱਤ ਵਚਨ ਕਿਹਾ ਤੇ ਉੱਥੋਂ ਘਰ ਚਲਾ ਗਿਆ। ਮੌਲਵੀ ਕੀਲਿਆ ਗਿਆ। ਉਸ ਨੇ ਰੋਜ਼ ਹੀ ਬਾਬਾ ਜੀ ਦੇ ਦਰਸ਼ਨਾਂ ਲਈ ਆਉਣਾ ਤੇ ਨਿਤਨੇਮ ਕਰਨਾ। ਹੁਣ ਤਾਂ ਮੌਲਵੀ 5 ਪਾਠ ਸੁਖਮਨੀ ਸਾਹਿਬ ਜੀ ਦੇ ਕਰਨ ਲੱਗਾ ਤੇ ਸਿੰਘਾਂ ਨੂੰ ਫਤਿਹ ਬੁਲਾਉਂਦਾ, ਨਿਤਨੇਮ ਕਰਦਾ, ਬਾਬਾ ਜੀ ਦੇ ਦਰਸ਼ਨ ਕਰਦਾ। ਇਹ ਸਭ ਕੁਝ ਵੇਖ ਕੇ ਮੁਸਲਮ ਭਾਈਚਾਰੇ ਨੂੰ ਚੰਗਾ ਨਾ ਲੱਗਾ ਤੇ ਉਹਨਾਂ ਨੇ ਮੌਲਵੀ ਦੇ ਅੱਗੇ ਇੱਕ ਕੰਡੀਸ਼ਨ ਰੱਖ ਦਿੱਤੀ ਕਿ ਜਾਂ ਤਾਂ ਤੂੰ ਮਸੀਤ ਛੱਡ ਦੇ ਤੇ ਜਾਂ ਫਿਰ ਬਾਬਾ ਜੀ ਦੇ ਕੋਲ ਜਾਣਾ ਛੱਡ ਦੇ। ਮੌਲਵੀ ਨੇ ਇਹਨਾਂ ਦੋਹਾਂ ਵਿੱਚੋਂ ਮਸੀਤ ਨੂੰ ਛੱਡਣਾ ਸਹੀ ਸਮਝਿਆ ਤੇ ਖੁਦ ਕਿਰਾਏ ਦੇ ਘਰ ਵਿੱਚ ਜਾ ਕੇ ਰਹਿਣ ਲੱਗਾ, ਪਰ ਉਸ ਨੇ ਬਾਬਾ ਜੀ ਨੂੰ ਨਾ ਛੱਡਿਆ ਤੇ ਨਾ ਹੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਛੱਡਿਆ। ਹੁਣ ਤਾਂ ਮੌਲਵੀ ਦਿਨੋਂ ਦਿਨ ਆਪਦਾ ਨੇਮ ਹੋਰ ਵਧਾਉਂਦਾ ਗਿਆ। ਮੌਲਵੀ ਨੂੰ ਇਸ ਤਰ੍ਹਾਂ ਦੇਖ ਕੇ ਮੁਸਲਿਮ ਭਾਈਚਾਰੇ ਨੂੰ ਫਿਰ ਵੀ ਚੰਗਾ ਨਾ ਲੱਗਾ। ਉਹਨਾਂ ਨੇ ਮਸਜਿਦ ਦੇ ਵਿੱਚੋਂ ਕੱਢਣ ਤੋਂ ਬਾਅਦ ਵੀ ਮੌਲਵੀ ਨੂੰ ਇਕੱਠੇ ਹੋ ਕੇ ਮਾਰਨ ਦਾ ਸੋਚਿਆ ਕਿ ਇਸ 'ਤੇ ਹਮਲਾ ਕੀਤਾ ਜਾਵੇ। ਤਾਂ ਉਹ ਇੱਕ ਦਿਨ ਜਦੋਂ ਬਾਬਾ ਜੀ ਦੇ ਕੋਲ ਦਰਸ਼ਨਾਂ ਦੇ ਲਈ ਗਿਆ ਤਾਂ ਇੱਧਰ ਇਹ ਰਸਤੇ ਦੇ ਵਿੱਚ ਕੁਝ ਮੁਸਲਮਾਨ ਭਾਈਚਾਰੇ ਦੇ ਲੋਕ ਇਕੱਠੇ ਹੋ ਕੇ ਬੈਠ ਗਏ। ਇਹਨਾਂ ਨੇ ਕੋਲ ਡਾਂਗਾਂ, ਸੋਟੇ, ਕਿਰਪਾਨਾਂ ਰੱਖ ਲਈਆਂ ਕਿ ਅੱਜ ਤਾਂ ਮੌਲਵੀ ਨੂੰ ਮਾਰ ਹੀ ਦੇਣਾ ਹੈ। ਮੌਲਵੀ ਬਾਬਾ ਜੀ ਦੇ ਬਚਨ ਸੁਣਨ ਤੋਂ ਬਾਅਦ ਜਦੋਂ ਘਰ ਨੂੰ ਆਉਣ ਲੱਗਾ ਤਾਂ ਬਾਬਾ ਜੀ ਨੇ ਮੌਲਵੀ ਨੂੰ ਉੱਥੇ ਹੀ ਰੋਕ ਲਿਆ ਕਿ ਅੱਜ ਰਾਤ ਤੂੰ ਇੱਥੇ ਹੀ ਰਹਿ। ਜਦੋਂ ਅੱਧੀ ਰਾਤ ਹੋਈ ਤਾਂ ਬਾਬਾ ਜੀ ਨੇ ਮੌਲਵੀ ਨੂੰ ਆਵਾਜ਼ ਮਾਰੀ ਕਿ ਮੌਲਵੀ, ਉੱਠ ਤੇ ਘਰ ਨੂੰ ਜਾ, ਜਿਹੜਾ ਕੰਮ ਫੇਰ ਕਿਸੇ ਦਿਨ ਹੋਣਾ ਹੈ ਉਹ ਅੱਜ ਹੀ ਹੋ ਜਾਵੇ ਤਾਂ ਚੰਗਾ ਹੈ। ਮੌਲਵੀ ਉੱਠ ਕੇ ਜਦੋਂ ਤੁਰਿਆ ਘਰ ਲਈ, ਰਸਤੇ ਵਿੱਚ ਆਇਆ, ਪੈਰਾਂ ਦੀ ਆਵਾਜ਼ ਸੁਣ ਕੇ ਉਹ ਜਿਹੜੇ ਝਾੜੀਆਂ ਦੇ ਓਹਲੇ ਮੁਸਲਮਾਨ ਲੋਕ ਲੁਕੇ ਹੋਏ ਸਨ, ਇੱਕਦਮ ਨਿਕਲ ਆਏ। ਜਦੋਂ ਉਹਨਾਂ ਨੇ ਮੌਲਵੀ ਨੂੰ ਮਾਰਨ ਲਈ ਡਾਂਗਾਂ ਸੋਟੇ ਤਾਂਹ ਚੁੱਕੇ ਤਾਂ ਇੱਕ ਗਰਜਦੀ ਆਵਾਜ਼ ਆਈ ਕਿ ਖਬਰਦਾਰ, ਜੇ ਕਿਸੇ ਨੇ ਇਸ ਨੂੰ ਕੁਛ ਕਿਹਾ ਤਾਂ ਇਸ ਨੂੰ ਇਕੱਲਾ ਨਾ ਸਮਝਿਓ। ਇਸ ਤਰ੍ਹਾਂ ਦੀ ਜਦੋਂ ਆਵਾਜ਼ ਆਈ ਤਾਂ ਉਹ ਡਰ ਗਏ, ਕਿਉਂਕਿ ਆਵਾਜ਼ ਵੀ ਬਹੁਤ ਹੀ ਗਰਜਦੀ ਆਵਾਜ਼ ਸੀ। ਇੱਕਦਮ ਸੁਣ ਕੇ ਉਹ ਸਾਰੇ ਉੱਥੋਂ ਭੱਜ ਗਏ ਤੇ ਮੌਲਵੀ ਸਹੀ ਸਲਾਮਤ ਘਰ ਨੂੰ ਚਲਾ ਗਿਆ। ਅਗਲੇ ਦਿਨ ਜਦੋਂ ਮੌਲਵੀ ਬਾਬਾ ਜੀ ਦੇ ਦਰਸ਼ਨਾਂ ਲਈ ਆਇਆ ਤਾਂ ਬਾਬਾ ਜੀ ਉਸ ਨੂੰ ਪੁੱਛਣ ਲੱਗੇ ਕਿ ਮੌਲਵੀ, ਰਾਤ ਫਿਰ ਕੀ ਹੋਇਆ? ਤਾਂ ਮੌਲਵੀ ਸਭ ਕੁਝ ਸਮਝ ਗਿਆ। ਮੌਲਵੀ ਨੇ ਆਖਿਆ ਕਿ ਬਾਬਾ ਜੀ, ਤੁਸੀਂ ਹੀ ਹੋ ਜਿਹੜੇ ਮੇਰੀ ਜਾਨ ਬਚਾਉਣ ਵਾਲੇ ਹੋ। ਹੁਣ ਤਾਂ ਉਸ ਨੂੰ ਹੋਰ ਵਿਸ਼ਵਾਸ ਬਾਬਾ ਜੀ ਤੇ ਹੋ ਗਿਆ ਕਿ ਹੁਣ ਮੇਰੀ ਰੱਖਿਆ ਇਹ ਆਪ ਕਰਦੇ ਨੇ। ਉਸ ਤੋਂ ਬਾਅਦ ਮੌਲਵੀ ਨੇ ਆਪਦਾ ਨੇਮ ਵਧਾਇਆ। ਹੁਣ ਮੌਲਵੀ ਨਾਲ 8 ਮਾਲਾ ਸ਼ੁਕਰਾਨੇ ਵਜੋਂ ਮੂਲ ਮੰਤਰ ਜੀ ਦਾ ਜਾਪ ਵੀ ਕਰਨ ਲੱਗ ਪਿਆ ਤੇ ਉਸ ਦਾ ਨਿਤਨੇਮ ਪੱਕਾ ਹੋ ਗਿਆ। ਨਾਲ ਉਸ ਨੇ ਕੁਰਾਨ ਸ਼ਰੀਫ ਦਾ ਪਾਠ ਵੀ ਕਰਨਾ। ਸਾਧ ਸੰਗਤ ਜੀ, ਇੰਨੀ ਤਾਕਤ ਹੈ ਨਾਮ ਬਾਣੀ ਸਿਮਰਨ ਵਿੱਚ। ਇਸ ਲਈ ਸੰਗਤ ਜੀ, ਵੀਡੀਓ ਦੇ ਸ਼ੁਰੂ ਵਿੱਚ ਚਾਰ ਅੱਖਰਾਂ ਦਾ ਸ਼ਬਦ ਦਾ ਜਾਪ ਜਿਹੜਾ ਕਰਨ ਲਈ ਕਿਹਾ ਗਿਆ ਹੈ, ਉਹ ਸ਼ਬਦ ਹੈ ਸ਼ੁਕਰਾਨਾ। ਸਾਨੂੰ ਸਾਡੇ ਪਰਮਪਿਤਾ ਪਰਮਾਤਮਾ ਨੇ ਅਨੇਕਾਂ ਹੀ ਦਾਤਾਂ ਦਿੱਤੀਆਂ। ਇਸ ਲਈ ਸਭ ਤੋਂ ਪਹਿਲਾਂ ਸਵੇਰੇ ਉੱਠਦੇ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਹਰੇਕ ਚੀਜ਼ ਖਾਣ ਪੀਣ ਲੱਗਿਆਂ, ਬਣਾਉਣ ਲੱਗਿਆਂ, ਖਾਸ ਕਰਕੇ ਮੇਰੀਆਂ ਭੈਣਾਂ amrit vele ਜਦੋਂ ਉੱਠਦੀਆਂ ਨੇ, ਚਾਹ ਬਣਾਉਂਦੀਆਂ ਨੇ, ਉਸ ਵਕਤ ਮੂਲ ਮੰਤਰ ਜੀ ਦਾ ਜਾਪ ਕਰਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਿਆ ਕਰੋ, ਤਾਂ ਫਿਰ ਦੇਖਣਾ ਤੁਹਾਡੀ ਕਿਸਮਤ ਕਿਸ ਤਰ੍ਹਾਂ ਚਮਕਦੀ ਹੈ। ਤੁਹਾਡੇ ਸਾਰੇ ਕਾਰਜ ਹੀ ਰਾਸ ਹੋਣਗੇ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਹਨ, ਵਾਹਿਗੁਰੂ ਜੀ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਾ ਹੈ, ਉਸ ਨੂੰ ਉਹਨਾਂ ਦਿੱਤੀਆਂ ਦਾਤਾਂ ਦੀ ਕਦਰ ਹੈ, ਤਾਂ ਉਹ ਆਪਦੀਆਂ ਝੋਲੀਆਂ ਵਿੱਚ ਹੋਰ ਦਾਤਾਂ ਪਵਾ ਲੈਂਦਾ ਹੈ, ਉਸ ਦੇ ਭੰਡਾਰੇ ਹੋਰ ਭਰੇ ਜਾਂਦੇ ਹਨ, ਕਿਉਂਕਿ ਉਹ ਹਰੇਕ ਚੀਜ਼ ਦੀ ਕਦਰ ਕਰਦਾ ਹੈ ਤੇ ਕਦਰ ਕਰਨ ਵਾਲੇ ਨੂੰ ਹੀ ਚੀਜ਼ ਦੀ ਅਸਲੀ ਅਹਿਮੀਅਤ ਦਾ ਪਤਾ ਹੁੰਦਾ ਹੈ। ਉਹ ਦਾਤਾਂ ਸਾਨੂੰ ਸਾਡੇ ਵਾਹਿਗੁਰੂ ਜੀ ਨੇ ਦਿੱਤੀਆਂ ਹਨ, ਇਹਨਾਂ ਦਾਤਾਂ ਲਈ ਵੀ ਕਈ ਲੋਕ ਤਰਸਦੇ ਹਨ। ਇਸ ਲਈ ਜੋ ਪਰਮਾਤਮਾ ਤੁਹਾਨੂੰ ਦੇ ਰਹੇ ਹਨ, ਉਸ ਦਾ ਸ਼ੁਕਰਾਨਾ ਕਰਿਆ ਕਰੋ। ਮਹਾਂਪੁਰਖਾਂ ਨੇ ਬੜਾ ਸੋਹਣਾ ਸਮਝਾਇਆ ਕਿ ਇੱਕ ਰੱਬ ਦਾ ਦੂਤ ਜਦੋਂ ਰੱਬ ਦੇ ਕੋਲ ਜਾ ਰਿਹਾ ਸੀ ਤਾਂ ਇੱਕ ਬਹੁਤ ਹੀ ਅਮੀਰ ਆਦਮੀ ਜਿਸ ਕੋਲ ਸਭ ਕੁਝ ਸੀ, ਉਹ ਮਿਲ ਗਿਆ। ਉਸ ਨੂੰ ਜਦੋਂ ਪਤਾ ਲੱਗਾ ਕਿ ਇਹ ਰੱਬ ਕੋਲੇ ਚੱਲਿਆ ਹੈ, ਤਾਂ ਉਸਨੇ ਕਿਹਾ ਕਿ ਹੁਣ ਰੱਬ ਨੂੰ ਕਹਿ ਬਸ ਕਰ ਜਾ, ਹੁਣ ਮੇਰੇ ਕੋਲੇ ਸਭ ਕੁਝ ਹੈ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਚੀਜ਼ ਨਹੀਂ ਚਾਹੀਦੀ, ਮੇਰੇ ਕੋਲੇ ਸਭ ਕੁਝ ਹੈ। ਉਸ ਦੂਤ ਨੇ ਕਿਹਾ ਕਿ ਤੇਰਾ ਇਹ ਸੁਨੇਹਾ ਮੈਂ ਰੱਬ ਕੋਲੇ ਲਗਾ ਦੇਵਾਂਗਾ। ਤੇ ਦੂਸਰੇ ਪਾਸੇ ਉਸ ਨੂੰ ਇੱਕ ਭਿਖਾਰੀ ਮਿਲਿਆ ਜਿਸ ਦੇ ਤਨ ਤੇ ਪਾਟੇ ਕੱਪੜੇ ਸਨ ਤੇ ਉਹ ਕਹਿਣ ਲੱਗਾ ਕਿ ਰੱਬ ਨੂੰ ਜਾ ਕੇ ਕਹੀਂ ਕਿ ਹੁਣ ਤਾਂ ਮੇਰੀ ਸੁਣ ਲਵੇ, ਮੈਨੂੰ ਕੁਝ ਦੇ ਦੇਵੇ, ਸਾਰੀ ਉਮਰ ਮੇਰੀ ਐਵੇਂ ਹੀ ਲੰਘ ਗਈ, ਮੇਰੇ ਤਾਂ ਕੱਪੜੇ ਵੀ ਪਾਟੇ ਹਨ। ਤਾਂ ਜਾ ਕੇ ਜਦੋਂ ਰੱਬ ਦਾ ਦੂਤ ਰੱਬ ਨੂੰ ਮਿਲਿਆ, ਰੱਬ ਨੂੰ ਕਹਿਣ ਲੱਗਾ ਕਿ ਇੱਕ ਨੇ ਕਿਹਾ ਹੈ ਕਿ ਮੇਰੇ ਕੋਲੇ ਸਭ ਕੁਝ ਹੈ, ਮੈਨੂੰ ਕੁਝ ਨਹੀਂ ਚਾਹੀਦਾ, ਹੁਣ ਬੱਸ ਕਰ ਜਾ, ਤੇ ਦੂਸਰਾ ਮੰਗ ਰਿਹਾ ਹੈ। ਤਾਂ ਰੱਬ ਨੇ ਅੱਗੋਂ ਕਿਹਾ ਕਿ ਜਿਸ ਕੋਲੇ ਸਭ ਕੁਝ ਹੈ ਉਸ ਨੂੰ ਕਹਿ ਕਿ ਤੂੰ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇ ਤੇ ਮੈਂ ਤੈਨੂੰ ਦਾਤਾਂ ਦੇਣੀਆਂ ਬੰਦ ਕਰ ਦਊਂਗਾ, ਤੇ ਜਿਸ ਕੋਲੇ ਕੁਝ ਨਹੀਂ ਹੈ ਉਸ ਨੂੰ ਕਹਿ ਤੂੰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ। ਜਦੋਂ ਦੂਤ ਧਰਤੀ ਤੇ ਆਇਆ, ਉਸ ਨੇ ਇਸੇ ਤਰ੍ਹਾਂ ਹੀ ਕੀਤਾ। ਉਸ ਇਨਸਾਨ ਨੂੰ ਕਿਹਾ ਕਿ ਤੇਰੇ ਲਈ ਰੱਬ ਨੇ ਕਿਹਾ ਹੈ ਕਿ ਤੂੰ ਸ਼ੁਕਰਾਨਾ ਕਰਨਾ ਬੰਦ ਕਰ ਦੇ। ਤਾਂ ਉਹ ਕਹਿਣ ਲੱਗਾ ਕਿ ਇਹ ਮੈਂ ਨਹੀਂ ਕਰ ਸਕਦਾ, ਮੈਂ ਤਾਂ ਉਸ ਦਾ ਸ਼ੁਕਰਗੁਜ਼ਾਰ ਹਾਂ ਕਿ ਉਸ ਨੇ ਮੈਨੂੰ ਇੰਨੀਆਂ ਦਾਤਾਂ ਦਿੱਤੀਆਂ, ਇਹ ਕੰਮ ਮੇਰੇ ਕੋਲੋਂ ਨਹੀਂ ਹੋਣਾ। ਤੇ ਜਦੋਂ ਉਸ ਭਿਖਾਰੀ ਨੂੰ ਜਾ ਕੇ ਕਿਹਾ ਕਿ ਤੂੰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ, ਤਾਂ ਉਹ ਅੱਗੋਂ ਕਹਿਣ ਲੱਗਾ ਕਿ ਮੈਂ ਕਿਉਂ ਸ਼ੁਕਰਾਨਾ ਕਰਾਂ, ਮੈਨੂੰ ਦਿੱਤਾ ਹੀ ਕੀ ਹੈ ਜਿਸ ਦਾ ਮੈਂ ਸ਼ੁਕਰਾਨਾ ਕਰਾਂ। ਤਾਂ ਉਸੇ ਵਕਤ ਹਵਾ ਆਉਂਦੀ ਹੈ ਤੇ ਜੋ ਪਾਟੇ ਕੱਪੜੇ ਉਸਨੇ ਪਾਏ ਹੁੰਦੇ ਹਨ ਉਹ ਵੀ ਉਡਾ ਕੇ ਲੈ ਜਾਂਦੀ ਹੈ। ਤਾਂ ਸਾਧ ਸੰਗਤ ਜੀ, ਇਸ ਨਿੱਕੀ ਜਿਹੀ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜੋ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਏ, ਉਹਦੀਆਂ ਦਿੱਤੀਆਂ ਦਾਤਾਂ ਦੀ ਕਦਰ ਕਰਦਾ ਹੈ, ਉਸ ਦੀ ਝੋਲੀ ਹਮੇਸ਼ਾ ਹੀ ਖੁਸ਼ੀਆਂ ਦੇ ਨਾਲ, ਦਾਤਾਂ ਦੇ ਨਾਲ ਭਰੀ ਰਹਿੰਦੀ ਹੈ। ਤੇ ਜੋ ਪਰਮਾਤਮਾ ਨੇ ਸਾਡੇ ਕਰਮਾਂ ਦਾ ਸਾਨੂੰ ਰੁੱਖੀ ਮਿੱਸੀ ਦਿੱਤੀ ਆ, ਚਾਹੇ ਕਿਸੇ ਨਾਲੋਂ ਘੱਟ ਤੇ ਕਿਸੇ ਨਾਲੋਂ ਵੱਧ, ਸਾਨੂੰ ਉਸ ਦਾ ਵੀ ਸ਼ੁਕਰਾਨਾ ਕਰਨਾ ਚਾਹੀਦਾ ਹੈ। ਅਸੀਂ ਜਦੋਂ ਅੱਗੋਂ ਗਿਲੇ ਸ਼ਿਕਵੇ ਕਰਨ ਲੱਗ ਜਾਂਦੇ ਹਾਂ ਕਿ ਸਾਨੂੰ ਦਿੱਤਾ ਹੀ ਕੀ ਹੈ, ਤਾਂ ਫਿਰ ਸਾਡੇ ਕੋਲੇ ਜੋ ਹੁੰਦਾ ਹੈ ਉਹ ਵੀ ਸਾਡਾ ਨਹੀਂ ਰਹਿੰਦਾ। ਇਸ ਲਈ ਜਦੋਂ ਵੀ ਸਵੇਰੇ ਉੱਠੋ ਤਾਂ ਸਭ ਤੋਂ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕਰਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।